ਜਦ ਤੱਕ ਸਾਡੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਦੋਂ ਤੱਕ ਲੜਦੇ ਰਵਾਂਗੇ ਤੇ ਇਸੇ ਤਰ੍ਹਾਂ ਆਉਂਦੇ ਰਵਾਂਗੇ।
ਤੁਸੀਂ ਮੱਥਾ ਲਾ ਲਿਆ ਵਾ ਗੁਰੂ ਦੇ ਸਿੰਘਾਂ ਨਾਲ, ਤੁਸੀਂ ਹਮੇਸ਼ਾ ਹੀ ਹਾਰ ਕੇ ਜਾਓਗੇ, ਕਿਸਾਨ ਜਿੱਤ ਕੇ ਜਾਣਗੇ।
ਜੇ ਸਰਕਾਰਾਂ ਸਾਨੂੰ ਬਣਾਉਣੇ ਆਉਂਦੀਆਂ, ਸਾਨੂੰ ਲਾਉਣੇ ਵੀ ਆਉਂਦੀਆਂ, ਧੌਣ ਤੇ ਗੋਡਾ ਰੱਖ ਲਵਾਂਗੇ, ਸਰ ਹੱਕ ਆਪਣੇ ਲੈ ਲਵਾਂਗੇ।
ਵੋਟਾਂ ਦੇ ਵਿੱਚ ਵੀ ਇਹ ਇੰਨਾ ਵੱਡਾ ਚੋਣ ਉਰੇ ਚੱਲ ਰਿਹਾ ਸੰਘਰਸ਼, ਇਹ ਕੀ ਸਮਝਦੇ ਆ ਆਪਣੇ ਆਪ ਨੂੰ? ਗੱਦੀਆਂ ਉਹੀ ਹੁੰਦੀਆਂ ਨੇ ਜੋ ਸਰਕਾਰਾਂ ਜਨਤਾ ਦਿੰਦੀ ਹੈ, ਸਰਕਾਰਾਂ ਨੂੰ ਧੋਖੋ ਵੀ ਲੈਂਦੀ ਹੈ। ਅੰਬਾਲਾ ਜ਼ਿਲ੍ਹਾ ਮੇਰਾ, ਪਰ ਮੈਂ ਇਹ ਜਾਣਦੀ ਨਹੀਂ, ਇਹ ਸਮਝਦੀ ਨਹੀਂ ਵੀ ਸਾਡਾ ਹਰਿਆਣੇ ਨਾਲ ਬੈਰ ਕੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਅੱਜ ਅਸੀਂ ਪਹੁੰਚੇ ਹਾਂ Shambhu Border ਤੇ, ਜਿੱਥੇ ਅੱਜ ਮਹਿਲਾ ਦਿਵਸ ਨੂੰ ਲੈ ਕੇ ਸਰਵਨ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਵੱਲੋਂ ਬੇਨਤੀ ਕੀਤੀ ਗਈ ਸੀ ਵੱਧ ਚੜ੍ਹ ਕੇ ਸਾਡੀਆਂ ਧੀਆਂ ਭੈਣਾਂ ਸੰਘਰਸ਼ ਦੇ ਵਿੱਚ ਆਉਣ ਤੇ ਬਾਰਡਰਾਂ ਦੇ ਉੱਤੇ ਆ ਕੇ ਮੋਰਚੇ ਨੂੰ ਹੋਰ ਮਜ਼ਬੂਤੀ ਕਰਨ ਤੇ ਅੱਜ ਸਟੇਜ ਸਾਹਮਣੇ ਗੱਲਬਾਤ ਕਰਾਂਗੇ ਆਪਣੀ ਮਾਤਾਵਾਂ ਭੈਣਾਂ ਦੇ ਨਾਲ। ਤੁਸੀਂ ਦੇਖ ਸਕਦੇ ਹੋ ਕਿੰਨਾ ਹਜੂਮ ਆਇਆ ਹੋਇਆ, ਵੱਧ ਚੜ੍ਹ ਕੇ ਸਾਡੀਆਂ ਮਾਵਾਂ ਭੈਣਾਂ ਇੱਥੇ ਪਹੁੰਚੀਆਂ ਨੇ ਮੋਰਚੇ ਦੇ ਵਿੱਚ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਇਹਨਾਂ ਦੇ ਨਾਲ। ਸੋ Shambhu Border ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਕਹਿੰਦੇ ਨੇ ਵੀ ਔਰਤ ਦਾ ਹਰੇਕ ਥਾਂ ਤੇ ਅਹਿਮ ਭੂਮਿਕਾ ਰਹਿੰਦੀ ਹੈ, ਕਿਸੇ ਚੀਜ਼ ਨੂੰ ਕਾਮਯਾਬ ਕਰਨਾ ਹੋਵੇ ਤਾਂ ਔਰਤ ਦੀ ਬਹੁਤ ਵੱਡੀ ਭੂਮਿਕਾ ਰਹਿੰਦੀ ਹੈ, ਜਿਹਦੇ ਚੱਲਦੇ ਅੱਜ ਔਰਤਾਂ ਵੱਧ ਚੜ੍ਹ ਕੇ ਹਿੱਸਾ ਲੈ ਜਾਂਦੇ। ਹੱਥ ਦੇਖੋ ਝੰਡੇ ਨੇ ਕਿਸਾਨੀ ਦੇ। ਕਿਸਾਨਾਂ ਦੀਆਂ ਕੁਝ ਕੁ ਮੰਗਾਂ ਨੇ ਜਿਹਨੂੰ ਲੈ ਕੇ ਇਹ ਕਾਫੀ ਦਿਨ ਤੋਂ Shambhu Border ਦੇ ਉੱਤੇ ਬੈਠੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਗੱਲਬਾਤ ਕਰਾਂਗੇ Shambhu Border ਤੇ ਸਾਡੀ ਮਾਵਾਂ ਭੈਣਾਂ ਆਈਆਂ ਨੇ। ਮਾਤਾ, ਅੱਜ ਮਹਿਲਾ ਦਿਵਸ ਹੈ ਤੇ ਕਾਲ ਦਿੱਤੀ ਗਈ ਸੀ ਜਥੇਬੰਦੀਆਂ ਵੱਲੋਂ ਵੀ ਅੱਜ ਵੱਧ ਚੜ੍ਹ ਕੇ ਪਹੁੰਚੋ, ਅੱਜ ਕਿਵੇਂ ਦੇਖਦੇ ਹੋ ਅੰਦੋਲਨ ਲੈ ਕੇ ਜੀ?
ਮਹਿਲਾ ਦਿਵਸ ਦੇਖੋ, ਮਹਿਲਾ ਦਿਵਸ ਤਾਂ ਇਹ ਹੁਣ ਮਨਾਉਣ ਲੱਗੇ ਆ ਵੀਹ ਤੀਹ ਸਾਲਾਂ ਤੋਂ, ਲੇਕਿਨ ਸਾਨੂੰ ਮਾਤਾ ਗੁਜਰੀ ਨੇ ਸਪੈਸ਼ਲ ਦਿਵਸ ਸਾਨੂੰ ਸਪੈਸ਼ਲ ਸਮਾਨਤਾ ਦੇ ਨਾਲ ਜਿਹੜਾ ਨਵਾਜਿਆ, ਸਾਡੇ ਗੁਰੂ ਨਾਨਕ ਦੇਵ ਸਾਹਿਬ ਨੇ ਨਵਾਜਿਆ, ਉਹੀ ਪਰੰਪਰਾ ਨੂੰ ਅੱਗੇ ਤੋਰ ਰਹੇ ਆ। ਔਰ ਜਦੋਂ ਜਦੋਂ ਵੀ ਸਾਡੀ ਕੌਮ ਤੇ ਸਾਡੇ ਰੁਜ਼ਗਾਰ ਤੇ ਕਦੇ ਵੀ ਮਾਰ ਪਈ ਹੈ ਤਾਂ ਅਸੀਂ ਬੀਬੀਆਂ ਨਾਲ ਆਪਣੇ ਵੀਰਾਂ ਦੇ ਹੋ ਕੇ ਖੜੀਆਂ ਔਰ ਉਸੇ ਪਿਰਤ ਨੂੰ ਅੱਗੇ ਤੋਰਦੀਆਂ ਹੋਈਆਂ ਅੱਜ ਵੀ ਸਾਡੇ ਵੀਰ ਵਿਪਤਾ ਵਿਪਤਾ ਚ ਨੇ, ਉਸੇ ਆਪਣਾ ਉਹਨਾਂ ਦੇ ਨਾਲ ਖੜਨ ਵਾਸਤੇ ਅਸੀਂ ਇੱਥੇ ਆਏ ਹਾਂ। ਔਰ ਅੱਗੇ ਵਾਸਤੇ ਵੀ ਜਿਵੇਂ ਜਿਵੇਂ ਸਾਡੀ ਕੌਮ ਨੂੰ ਜਾਂ ਸਾਡੇ ਕਿੱਤੇ ਨੂੰ ਕੋਈ ਭੀੜ ਪਊਗੀ, ਅਸੀਂ ਇਸੇ ਤਰ੍ਹਾਂ ਆ ਕੇ ਖੜਾਂਗੇ ਬਰਾਬਰ ਭੈਣ।
ਅਸੀਂ ਆਪਣੇ ਕਿਸਾਨ ਭਰਾਵਾਂ ਦੇ ਨਾਲ ਸੰਘਰਸ਼ ਵਿੱਚ ਆਏ ਹਾਂ। ਜਦ ਤੱਕ ਸਾਡੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਦੋਂ ਤੱਕ ਲੜਦੇ ਰਵਾਂਗੇ ਤੇ ਇਸੇ ਤਰ੍ਹਾਂ ਆਉਂਦੇ ਰਵਾਂਗੇ, ਇਦਾਂ ਹੀ ਜਥੇ ਆਉਂਦੇ ਰਹਿਣਗੇ।
ਅੱਜ ਮੋਰਚੇ ਦੇ ਵਿੱਚ ਕੀ ਵੇਖਣ ਲੱਗੇ ਵੀ ਜੋਸ਼ ਉਹਨੇ ਕਿ ਘਟਿਆ ਵੀ ਹੈ, ਕਿਉਂਕਿ ਕਿੰਨੇ ਦਿਨ ਹੋ ਗਏ ਬੈਠੇ ਨੂੰ ਜੀ?
ਇਹ ਇਹ ਮੁਕਾਬਲਾ ਜ਼ਬਰ ਨਾਲ ਨਹੀਂ ਹੋਣਾ, ਸਬਰ ਨਾਲ ਹੋਣਾ ਵਾ। ਜਿੰਨਾ ਸਬਰ ਰੱਖਾਂਗੇ ਨਾ, ਓਨਾ ਹੀ ਇਹ ਮੁਕਾਬਲਾ ਸਾਡਾ ਜਿਹੜਾ ਵਾ ਸਿਰੇ ਚੜੂਗਾ।
ਮਜ਼ਬੂਤ ਬਣੂਗਾ ਉਹਨਾਂ ਹੀ ਇਹ ਮੁਕਾਬਲਾ ਮਜ਼ਬੂਤ ਬਣੂਗਾ, ਓਨਾ ਹੀ ਚੜ੍ਹਦੀ ਕਲਾ ਵਿੱਚ ਹੋਊਗਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਮੋਦੀ ਸਾਹਿਬ, ਤੁਸੀਂ ਤੁਹਾਨੂੰ ਅਸੀਂ ਇਹ ਗੱਲ ਕਹਿੰਦੇ ਆ ਕਿ ਤੁਸੀਂ ਸਾਡਾ ਹੱਕ ਸਾਨੂੰ ਦੇ ਦਿਓ। ਜੇ ਤੁਸੀਂ ਨਾ ਦਿਓਗੇ, ਜੇ ਅਸੀਂ ਸਰਕਾਰਾਂ ਬਣਾਉਣੀਆਂ ਚਾਹੁੰਦੇ ਆ, ਅਸੀਂ ਲਾਉਣੀਆਂ ਵੀ ਚਾਹੁੰਦੇ ਆ, ਤੁਸੀਂ ਮੱਥਾ ਲਾ ਲਿਆ ਵਾ ਗੁਰੂ ਦੇ ਸਿੰਘਾਂ ਨਾਲ, ਤੁਸੀਂ ਹਮੇਸ਼ਾ ਹੀ ਹਾਰ ਕੇ ਜਾਓਗੇ, ਕਿਸਾਨ ਜਿੱਤ ਕੇ ਜਾਣਗੇ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੋਦੀ ਸਾਹਿਬ, ਭੁੱਲ ਨਾ ਜਾਵੀਂ ਕਦੇ, ਸਾਡੀਆਂ ਬੜੀਆਂ ਕਿਸਾਨਾਂ ਦੀਆਂ ਜ਼ਰੂਰਤਾਂ ਹੀ, ਅਸੀਂ ਆਪਣੇ ਹੱਕ ਲੈ ਕੇ ਛੱਡਾਂਗੇ। ਜੇ ਸਰਕਾਰਾਂ ਸਾਨੂੰ ਬਣਾਉਣੇ ਆਉਂਦੀਆਂ, ਸਾਨੂੰ ਲਾਉਣੇ ਵੀ ਆਉਂਦੀਆਂ, ਧੌਣ ਤੇ ਗੋਡਾ ਰੱਖ ਲਵਾਂਗੇ, ਸਰ ਹੱਕ ਆਪਣੇ ਲੈ ਲਵਾਂਗੇ। ਮੰਨ ਜਾਏਗਾ, ਹੱਕ ਅਸੀਂ ਲੈ ਲਵਾਂਗੇ, ਹੱਕ ਸਾਡੇ ਇੱਥੇ ਰੱਖ।
ਅਸੀਂ ਪਟਿਆਲੇ ਤੋਂ ਆਏ ਸੀ, ਸਿੱਧੂਪੁਰ ਜੱਥਾ ਸਾਡਾ, ਪਿੰਡ ਰਾਏਪੁਰ ਸਾਡਾ।
ਜੀ ਜੀ ਜੀ। ਸੋ ਅੱਜ ਕਾਲ ਦਿੱਤੀ ਗਈ ਸੀ ਜਥੇਬੰਦੀਆਂ ਵੱਲੋਂ ਵੀ ਵੱਧ ਚੜ ਕੇ ਪਹੁੰਚੋ, ਤੇ ਕਿਵੇਂ ਦੇਖਦੇ ਹੋ ਅੱਜ?
ਹਾਂਜੀ ਹੈ ਜੀ।
ਮੈਂ ਕਿਹਾ ਮੋਰਚਾ ਪੂਰਾ ਚੜ੍ਹਦੀ ਕਲਾ 'ਚ
ਹਾਂਜੀ ਹਾਂਜੀ, ਅਸੀਂ ਆਪਣੇ ਹੱਕਾਂ ਵਾਸਤੇ ਆਏ ਆ ਜੀ।
ਹੱਕਾਂ ਵਾਸਤੇ ਆਏ।
ਹਾਂ।
ਸੋ ਅੱਜ Shambhu Border ਦੇ ਉੱਤੇ ਔਰਤਾਂ ਦਾ ਹਜੂਮ ਆਇਆ, ਇੱਕ ਵੱਧ ਚੜ ਕੇ ਦੇਖ ਸਕਦੇ ਹੋ, ਹੱਥ 'ਚ ਝੰਡੇ ਫੜੇ ਹੋਏ ਨੇ ਕਿਸਾਨ ਦੀ ਅੰਦੋਲਨ ਨੂੰ ਅੱਜ ਮਜ਼ਬੂਤ ਕਰਨ ਵਾਸਤੇ, ਜਿੱਥੇ ਅੱਜ ਔਰਤ ਦਿਵਸ ਹੈ। ਗੱਲਬਾਤ ਕਰਾਂਗੇ ਸਾਡੀ ਮਾਂ ਭੈਣਾਂ ਦੇ ਨਾਲ। ਮਾਤਾ ਜੀ, ਕਿਵੇਂ ਵੇਖਦੇ ਹੋ ਅੱਜ ਮੋਰਚੇ ਨੂੰ?
ਫਤਿਹ ਦੇਖਦੇ ਹਾਂ ਜੀ ਮੋਰਚੇ ਨੂੰ ਤਾਂ ਅਸੀਂ। ਪਿੰਡ ਰੈਪਰ ਮੰਡਲਾਂ ਤੋਂ ਆਏ ਹਾਂ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਪਟਿਆਲਾ ਸਾਡਾ, ਰੈਪਰ ਮੰਡਲਾਂ ਤੋਂ ਆਏ ਹਾਂ। ਇਹ ਮੋਰਚਾ ਤਾਂ ਵੀਰੇ ਪੁੱਤ ਮੇਰੇ ਆ ਜਿੱਤੇ ਹੀ ਜਾਣਾ, ਠੀਕ ਹੈ? ਇਹ ਅੱਜ ਨਹੀਂ ਜਿੱਤੇ ਜਾਣਾ। ਕਹਿਣਾ ਉਹ ਬਾਬਾ ਜੀ ਹੁਣ ਦੱਸ ਰਹੇ ਸੀ ਜਿਵੇਂ, ਪਰ ਮੈਨੂੰ ਇਹ ਨਾ ਪੁੱਛਿਓ ਕਦੋਂ ਜਿੱਤੇ ਜਾਣਾ ਇਹ, ਪਰ ਜਾਣਾ ਜਿੱਤ ਗਈ ਆ। ਅਸੀਂ ਉਰੇ ਹੈਗੇ ਆ, ਉਰੇ ਰਹਾਂਗੇ, ਉਰੇ ਹੈਗੇ, ਬਸ ਮੌਜੂਦ ਆ। ਜਦ ਵੀ ਇਹ ਕਹਿਣਗੇ ਅਸੀਂ ਜਦ ਹੀ ਇਵੇਂ ਆਵਾਂਗੇ।
ਮਾਤਾ ਜੀ, ਮੇਰੇ ਬੈਰੀਕੇਡਿੰਗ ਕੀਤੀ ਹੈ, ਫੋਰਸ ਖੜੀ ਅੱਗੇ ਜਾਣ ਨਹੀਂ ਦੇ ਰਹੀ, ਦੂਜੇ ਪਾਸੇ ਚੋਣਾਂ ਵੀ ਨੇੜੇ ਆ ਰਹੀਆਂ ਨੇ, ਲੱਗਦਾ ਫਿਰ ਕਿਤੇ ਨਾ ਕਿਤੇ ਗੱਲ ਲਮਕਦੀ ਹੋਈ ਨਜ਼ਰ ਆਏਗੀ ਜੀ?
ਹਾਂਜੀ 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 ਹਾਂਜੀ। ਨਹੀਂ ਲਮਕਦੀ, ਨਹੀਂ ਲਮਕਦੀ। ਵੈਸੇ ਤਾਂ ਅੱਸੀ ਨੱਬੇ ਪਰਸੈਂਟ ਤਾਂ ਇਹ ਨਹੀਂ ਲਮਕਦੀ, ਗੱਲ ਨੂੰ ਨਹੀਂ ਲਮਕਣ ਦਿੰਦੇ। ਪਰ ਜੇ ਜਿਸ ਤਰ੍ਹਾਂ ਇਹਨਾਂ ਦੀ ਨੀਤਾਂ ਨੇ ਮੰਤਰੀਆਂ ਦੀ, ਲੀਡਰਾਂ ਦੀ ਲਾ ਲਓ, ਉਹ ਕੋਈ ਬਾਤ ਨਹੀਂ, ਜੇ ਲਟਕਦੀ ਹੈ ਫਿਰ ਕਿਹੜਾ ਅਸੀਂ ਉਰੋਂ ਜਾਣੇ ਆ? ਜਾਂਦੇ ਨਹੀਂ ਉਰੋਂ। ਇਹ ਕਹਿੰਦੇ ਨਹੀਂ ਪਹਿਲੀ ਵਾਰੀ, ਹੁਣੇ ਬਾਬਾ ਜੀ ਦੱਸ ਰਹੇ ਸੀ ਕਿ ਪਹਿਲੀ ਵਾਰ ਹੀ ਇਹ ਚੋਣ ਜਾਬਤਾ ਲੱਗੂਗਾ ਵੋਟਾਂ ਦੇ ਵਿੱਚ ਵੀ ਇਹ ਇੰਨਾ ਵੱਡਾ ਚੋਣ ਉਰੇ ਚੱਲ ਰਿਹਾ ਸੰਘਰਸ਼। ਇਹ ਕੀ ਸਮਝਦੇ ਆ ਆਪਣੇ ਆਪ ਨੂੰ? ਗੱਦੀਆਂ ਉਹੀ ਹੁੰਦੀਆਂ ਨੇ ਜੋ ਸਰਕਾਰਾਂ ਜਨਤਾ ਦਿੰਦੀ ਹੈ, ਸਰਕਾਰਾਂ ਨੂੰ ਧੋਖੋ ਵੀ ਲੈਂਦੀ ਆ, ਕੋਈ ਗੱਲ ਨਹੀਂ।
ਸੋ ਅੱਜ ਬੜੇ ਵੱਧ ਚੜ ਕੇ ਔਰਤਾਂ ਨੇ ਹਿੱਸਾ ਲਿਆ, ਮਜ਼ਬੂਤੀ ਮਿਲਿਆ ਮੋਰਚੇ ਨੂੰ। ਜੇ ਅੱਗੇ ਨੂੰ ਲੋੜ ਪਈ ਤਾਂ ਅੱਗੇ ਨੂੰ ਵੀ ਆਉਂਗੇ ਜੀ।
ਹਾਂਜੀ ਹਾਂਜੀ, ਹਾਂ ਵੀਰੇ, ਇਸੇ ਪੁੱਤ ਮੇਰੇ ਇਸੇ ਤਰ੍ਹਾਂ ਆਵਾਂਗੇ, ਬੇਫਿਕਰ ਰਹੋ। ਸਾਨੂੰ ਮਰਨ ਤੋਂ ਡਰ ਨਹੀਂ ਲੱਗਦਾ। ਸਾਡੇ ਜਿਹੜੀ ਜਦ ਲਾਦ ਹੈ ਬੱਚੇ, ਉਹ ਤਾਂ ਖੁਸ਼ ਰਹਿਣ ਪਿੱਛੇ। ਕਿੱਲਾ ਕਿੱਲਾ, ਦੋ ਦੋ ਕਿੱਲੇ, ਚਾਰ ਚਾਰ ਕਿੱਲੇ ਜ਼ਮੀਨ ਦੇ ਨੇ। ਇੱਕ ਡੱਬੀ ਮਾਚਸ ਦੀ ਆ, ਇੱਕ ਤੀਲੀ ਆਪਾਂ ਲੈਂਦੇ ਆ ਉਹਦਾ ਸੂਈਆਂ ਦਾ ਪੈਕਟ, ਉਹਦੇ ਤੇ ਵੀ ਲਿਖਿਆ ਹੁੰਦਾ ਵੀਹ ਰੁਪਏ, ਭਾਵੇਂ ਉਹ ਬਣ ਕੇ ਆਂਦੀ ਹੈ ਨੌ ਰੁਪਏ ਦੀ, ਛੇ ਰੁਪਏ ਦੀ। ਮਾਚਸ ਦੀ ਡੱਬੀ ਤੇ ਲਿਖਿਆ ਹੁੰਦਾ ਪੰਜਾਹ ਪੈਸੇ, ਜਦ ਕਿ ਸਾਨੂੰ ਮਿਲਦੀ ਆ। ਸਾਡੇ ਕਣਕ ਦੇ ਦਾਣੇ ਤੇ ਤਾਂ ਅੱਜ ਤੱਕ ਲਿਖਿਆ ਨਹੀਂ ਗਿਆ, ਸਾਡੀ ਮੂਲੀ ਤੇ ਤਾਂ ਲਿਖਿਆ ਨਹੀਂ ਗਿਆ ਵੀ ਇਹ ਇਸ ਰੇਟ ਆ। ਆਪਾਂ ਕੀ ਕਹਿੰਦੇ ਆ? ਮੰਡੀ ਸਿੱਟੇ, ਮੰਡੀ ਗੇਰ ਕੇ ਆ ਗਏ। ਸਾਨੂੰ ਆਪ ਨੂੰ ਇੰਨਾ ਦਿਲ ਚੀਰਦਾ ਨਾ ਉਸ ਟਾਈਮ, ਜਦੋਂ ਛੇ ਮਹੀਨੇ ਆਪਣੇ ਪੁੱਤਾਂ ਵਰਗੀ ਫਸਲ ਦੀ ਰਾਖੀ ਕਰਕੇ ਆਪਾਂ ਕਹਿੰਦੇ ਅਸੀਂ ਮੰਡੀ ਰੱਖਿਆ ਏ, ਤੇ ਪਾਪਾ ਬਿਮਾਰ ਆ, ਡੈਡੀ ਘਰੇ ਆ ਗਿਆ, ਬਾਪੂ ਵੀ ਘਰੇ ਆ ਗਿਆ, ਹੈ ਨਾ? ਘਰੇ ਕੋਈ ਬਿਮਾਰ ਵੀ ਹੁੰਦਾ ਰਾਜ ਵੀ, ਚਾਰ ਚਾਰ ਦਿਨ, ਛੇ ਛੇ ਦਿਨ ਮੰਡੀਆਂ 'ਚ ਰੁਲਣਾ, ਤੇ ਮੀਂਹ ਪੈ ਗਿਆ, ਉਹ ਤਿਰੀ ਜਾਂਦੀ ਹੈ ਤਿਰੀ। ਮੰਡੀਆਂ ਦਾ ਵੀ ਕੋਈ ਹੱਲ ਮਸਲਾ ਨਹੀਂ, ਠੀਕ ਹੈ ਬੇਟਾ? ਇਸ ਕਰਕੇ
ਸਮਾਂ ਤੇ ਪੰਜਾਬ ਦੇ ਲੀਡਰਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਪੰਜਾਬ ਦੇ ਲੀਡਰਾਂ ਤੋਂ ਅਸੀਂ ਕੋਈ ਕਿਸੇ ਤੋਂ ਆਸ ਹੀ ਨਹੀਂ ਰੱਖਦੇ, ਸਾਨੂੰ ਕਿਸੇ ਤੋਂ ਕੋਈ ਆਸ ਨਹੀਂ।
ਚਲੋ ਕੇਂਦਰ ਧੱਕਾ ਕਰਦੀ ਹੈ ਤਾਂ ਕਹਿੰਦੇ ਅਸੀਂ ਨਾਲ ਚੱਲਾਂਗੇ, ਐਮਐਸਪੀ ਦਵਾ ਦਾਂਗੇ।
ਚੱਲੇ ਨਾ ਚੱਲੇ, ਹੁਣ ਕਿੰਨਾ ਕੁ ਚੱਲੇ ਸਾਡੇ ਨਾਲ, ਹੁਣ ਕਿੰਨਾ ਕੁ ਚੱਲੇ ਤੁਹਾਨੂੰ ਪਤਾ ਹੀ ਆ, ਮੇਰੇ ਮੂੰਹ ਕਹਾਣਾ ਜਾਣਦੇ ਹੋ ਤੁਸੀਂ।
ਹੂੰ
ਹੁਣ ਚੱਲੇ ਹੀ ਆ, ਉਰੇ ਖੜੇ ਸੀ।
ਨਹੀਂ ਤਾਂ ਹੀ ਤਾਂ ਮੈਂ ਕਹਿੰਦਾ ਪੰਜਾਬ ਦੇ ਮੈਂ ਨਾਮ ਹੀ ਨਹੀਂ ਲੈਂਦਾ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਉੱਥੇ ਸਾਡੇ ਵਰਗੇ ਹੁੰਦੇ ਨਾ ਉੱਥੇ, ਭਾਵੇਂ ਅਸੀਂ ਜਨਾਨੀ ਆ, ਰੂਪ ਹੀ ਜਨਾਨੀ ਦਾ ਦਿੱਤਾ ਰੱਬ ਨੇ, ਹੋਰ ਤਾਂ ਕੁਛ ਨਹੀਂ। ਜੇ ਗੋਲੀ ਜੇ ਮੈਂ ਇਹ ਗੱਲ ਕਹਿੰਦੀ ਹਾਂ, ਜੇ ਸਾਡੇ ਉਸ ਤਾਂ ਮੇਰਾ ਦਿਲ ਉਹਨਾਂ ਪੁਲਸੀਆਂ 'ਚ ਹੁੰਦਾ ਜਿਹੜੇ ਉਰੇ ਖੜੇ ਸੀ ਤੇ ਸ਼ੁਭ ਕਰਨ ਦੇ ਗੋਲੀ ਵੱਜੀ, ਕਿ ਉਹ ਨਹੀਂ ਮਾਰ ਸਕਦੇ ਸੀ ਇੱਕ ਦੋ ਉਹ ਵੀ, ਜਦ ਕਿ ਮੈਂ ਹਰਿਆਣੇ ਦੀ ਧੀ ਹਾਂ, ਮੈਂ ਧੀ ਹਰਿਆਣੇ ਦੀ ਹਾਂ, ਅੰਬਾਲਾ ਜ਼ਿਲ੍ਹਾ ਮੇਰਾ, ਪਰ ਮੈਂ ਇਹ ਜਾਣਦੀ ਨਹੀਂ, ਇਹ ਸਮਝਦੀ ਨਹੀਂ ਵੀ ਸਾਡਾ ਹਰਿਆਣੇ ਨਾਲ ਬੈਰ ਕੀ ਆ।
ਨਹੀਂ ਨਹੀਂ, ਹੌਸਲਾ ਬਹੁਤ ਵੱਡਾ ਜੀ, ਕਿੰਨਾ ਵੱਡਾ ਹੌਸਲਾ ਮਿਲਦਾ ਦੇਖੋ ਜੀ।
ਬੱਸਾਂ ਨਹੀਂ ਰੋਕਦੇ, ਟ੍ਰੇਨਾਂ ਨਹੀਂ ਰੋਕਦੇ, ਬੰਦੇ ਨਹੀਂ ਰੋਕਦੇ, ਧੀ ਭੈਣ ਵਿਆਹਣੋਂ ਨਹੀਂ ਰੋਕਦੇ, ਇਹ ਰੋਕਣ ਨਾਲ ਕੌਣ ਹੋ ਗਏ ਸਾਨੂੰ? ਹੁਣ ਬੱਚੇ ਨੇ ਕਿਵੇਂ ਕਵਿਤਾ ਗਾਈ ਆ, ਹੈ ਨਾ, ਮੁਗਲਾਂ ਤੋਂ ਤੁਹਾਨੂੰ ਅਸੀਂ ਬਚਾਇਆ, ਦਿੱਲੀ ਸਾਨੂੰ ਰੋਕਣ ਤੂੰ ਆਈ ਹੈ ਨਾ, ਹੈਗਾ ਨਾ। ਉੱਥੇ ਜਾਣ ਤੋਂ ਤਾਂ ਕੋਈ ਕਿਸੇ ਨੂੰ ਰੋਕ ਨਹੀਂ ਹੁੰਦੀ। ਉੱਥੇ ਕਤਲ ਥੋੜੀ ਕਰਨ ਜਾ ਰਹੇ ਬੇਟਾ, ਅਸੀਂ ਕਤਲ ਥੋੜੀ ਕਰਨ ਜਾ ਰਹੇ ਹਾਂ ਰਾਜੇ।
ਹੂੰ ਉਹ ਤਾਂ ਹੀ ਹੈ, ਦਿੱਲੀ ਨਾਲ ਉਹਨਾਂ ਦੀ ਥੋੜੀ, ਦਿੱਲੀ ਸਭ ਦੀ ਹੈ ਜੀ।
ਪਹਿਲਾਂ ਕਿੰਨਾ ਕੁ ਕਤਲ ਕਰਕੇ ਆਏ। ਉਹ ਤਲਵਾਰਾਂ ਜਿਹੜੀ ਅੱਜ ਵੀਡੀਓ ਬਣਾ ਕੇ ਇਹਨਾਂ ਨੇ ਪਾਈਆਂ, ਹਾਈ ਕੋਰਟ ਨੇ ਦਈਆਂ ਫਟਕਾਰਾਂ, ਸਾਡੇ ਘਰ ਆਂਦਾ ਹੈ।
ਜੀ ਹਾਈ ਕੋਰਟ ਦੇ ਵਿੱਚ ਵੀ ਦਿਖਾਈ, ਹਾਂ ਸਖਤੀ ਦਿਖਾਈ ਗਈ
ਉਹ ਦੇਖਿਆ ਮੈਂ ਪੜ੍ਹਿਆ, ਸਰਦਾਰਨੀ ਨੇ ਮੈਨੂੰ ਦੱਸਿਆ ਕਿ ਆਹ ਦੇਖ ਅਖਬਾਰ 'ਚ ਕੀ ਆ ਰਿਹਾ। ਮੈਨੂੰ ਸੁਣ ਕੇ ਪੜ੍ਹ ਕੇ ਬੜਾ ਦੁੱਖ ਹੋਇਆ ਕਿ ਉਹ ਵੀਡੀਓ ਬਣਾ ਕੇ ਅੱਗੇ ਪਾਤੀ। ਉਹ ਤਾਂ ਕੱਲ੍ਹ ਹੀ ਨੇ, ਉਹਨਾਂ ਨੂੰ ਕੋਈ ਵੀ ਬੁਲਾ ਸਕਦਾ, ਇਹ ਬੁਲਾ ਲੈਣ, ਉਹ ਤਲਵਾਰਾਂ ਉੱਥੇ ਖੜਾ ਕਰ ਦੇਣਗੇ। ਉਹ ਤਾਂ ਅਕਾਲੀ ਨੇ ਬੇਟਾ, ਉਹ ਕਿਸੇ ਦੇ ਬੁਲਾਇਆ ਨਹੀਂ ਆਉਂਦੇ। ਉਹ ਤਾਂ ਕਹਿੰਦੇ ਸਾਨੂੰ ਜਜ਼ਬਾ ਚਾਹੀਦਾ, ਅਸੀਂ ਕਦ ਕਤਲ ਕਰੀਏ। ਜਿਵੇਂ ਉਹ ਬੱਕਰਾ ਨਹੀਂ ਚਾਹੀਦਾ ਕਿਸੇ ਨੂੰ ਵੀ ਮੈਂ ਕਤਲ ਕਰਨਾ, ਐਵੇਂ ਦਾ ਉਹ ਕਤਲ ਭਾਲਦੇ ਆ।
ਜੀ ਜੀ ਜੀ
ਸਾਡੇ ਨਾਲ ਤਾਂ ਕੋਈ ਨਾ ਵੈਰ ਨਹੀਂ, ਕੋਈ ਵਿਰੋਧ ਨਹੀਂ, ਕੋਈ ਇਹਨਾਂ ਨਾਲ ਨਹੀਂ, ਉਹਨਾਂ ਨਾਲ ਸਾਡਾ ਕੋਈ ਲਿੰਕ ਨਹੀਂ ਹੁੰਦਾ। ਉਹ ਤਾਂ ਜਿੱਥੇ ਵੀ ਗਏ ਉਹ ਕਹਿੰਦੇ ਵੀ ਤੁਹਾਡੀ ਸਹਾਇਤਾ ਕਰਾਂਗੇ, ਤੁਹਾਨੂੰ ਕੋਈ ਜੇ ਡਰ ਅਸੀਂ ਚੱਕ ਦਾਂਗੇ, ਹੋਰ ਕੋਈ ਨਹੀਂ ਬੇਟਾ। ਰਹਾਂਗੇ, ਰਹੇ ਹਾਂ ਤੇ ਡਟੇ ਐਵੇਂ ਹੀ ਰਹਾਂਗੇ। ਸਾਡਾ ਕੋਈ ਕਿਸੇ ਨਾਲ ਵੈਰ ਵਿਰੋਧ ਨਹੀਂ ਸਾਡਾ, ਬਸ ਇਹ ਆ ਵੀ ਸਾਡੇ ਮਸਲੇ ਹੱਲ ਕਰ ਦਿਓ ਤੁਸੀਂ। ਸਾਰਿਆਂ ਨੂੰ, ਬੱਚਿਆਂ ਨੂੰ ਪਤਾ, ਬੁੱਢਿਆਂ ਨੂੰ ਪਤਾ, ਸਭ ਨੂੰ ਪਤਾ। ਮੈਂ ਤਾਂ ਇਹ ਸੋਚਦੀ ਹਾਂ ਕਿ ਹੁਣ ਤੱਕ ਕਿਉਂ ਅਟਕੇ ਰਹੇ, ਹੁਣ ਤੱਕ ਕਿਉਂ ਅਟਕੇ ਰਹੇ? ਤੁਸੀਂ ਦੇਖ ਲਓ ਸਾਡੀ ਜੋ ਫਸਲ ਹੈ, ਪਿਆਜ਼ ਨਿਕਲਦਾ ਖੇਤ ਚੋਂ, ਅਸੀਂ ਬਾਰਾਂ ਰੁਪਏ ਸਾਢੇ ਬਾਰਾਂ ਵੇਚ ਕੇ ਆਏ ਹਾਂ, ਤਾਂ ਜਦੋਂ ਆਏ ਮੰਡੀ 'ਚੋਂ ਦੂਏ ਦਿਨ ਰੇਹੜੀ ਤੋਂ ਸਾਡੇ ਪੱਚੀ ਰੁਪਏ ਆ ਗਏ, ਤਾਂ ਉਹਨਾਂ ਤੇ ਕੀ ਮੋਹਰ ਲੱਗ ਗਈ? ਮੋਹਰ ਤਾਂ ਨਹੀਂ ਲੱਗੀ। ਕਿੰਨਾ ਦੁੱਖ ਹੈ ਸਾਡੇ ਢਿੱਡ 'ਚ, ਉਹ ਤਾਂ ਸਾਨੂੰ ਪਤਾ ਜਾਂ ਉਹ ਰੱਬ ਨੂੰ ਪਤਾ ਜਿਹਨੇ ਪੈਦਾ ਕਰੇ ਅਸੀਂ। ਅਸੀਂ ਤਾਂ ਖੁਦ ਕਹਿੰਦੇ ਕਿ ਸਾਨੂੰ ਵੀ ਕਿਸੇ ਐਸੀ ਬੀਸੀ ਜਨਤਾ 'ਚ ਪੈਦਾ ਕਰ ਦਿੰਦਾ, ਅਸੀਂ ਕੋਈ ਨਾ ਕਹਿ ਦਿੰਦਾ ਸਾਨੂੰ ਚੂੜੇ 'ਚ ਮਾਰ, ਹੋਰ ਤਾਂ ਕੋਈ ਗੱਲ ਨਹੀਂ ਸੀ। ਅਸੀਂ ਜਨਰਲ ਕੈਟਾਗਰੀ ਤੋਂ ਤਾਂ ਬਚ ਜਾਂਦੇ। ਹੁਣ ਤਾਂ ਬੱਚੇ ਵੀ ਹੈਗੇ ਨੇ, ਜਨਰਲ ਕੈਟਾਗਰੀ ਖਤਮ ਕਰੋ ਮੰਮੀ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।